ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਕਰਨ ਦਾ ਸਿਲਸਿਲਾ ਜਾਰੀ ਆ। ਵੱਖ-ਵੱਖ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚੋਂ ਲਗਾਤਾਰ ਹੋਕਾ ਦਿੱਤਾ ਜਾ ਰਿਹਾ, ਅਨਾਉਂਸਮੈਂਟ ਕੀਤੀ ਜਾ ਰਹੀ ਆ ਕਿ ਭਾਈ ਆਪਣੇ ਪਿੰਡ ਦੇ ਵਿੱਚ ਫਲਾਣੀ ਥਾਂ ਦੇ ਉੱਤੇ ਇਕੱਠ ਹੋਇਆ ਜਾਂ ਹੋਣ ਲੱਗਾ, ਤੁਸੀਂ ਉੱਥੇ ਪਹੁੰਚੋ, ਕਿਉਂਕਿ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤਾ ਪਾਸ ਕਰਨਾ, ਕੁਝ ਕੁ ਮਹੱਤਵਪੂਰਨ ਵਿਚਾਰਾਂ ਕਰਨੀਆਂ। ਬਠਿੰਡਾ ਦੇ ਵਿੱਚ ਵੀ, ਤਰਨਤਾਰਨ ਦੇ ਵਿੱਚ, ਗੁਰਦਾਸਪੁਰ 'ਚ, ਹੁਸ਼ਿਆਰਪੁਰ ਦੇ ਵਿੱਚ, ਜਲੰਧਰ ਦੇ ਕੁਝ ਪਿੰਡਾਂ ਦੇ ਵਿੱਚ ਤੇ ਕਈ ਹੋਰ ਥਾਵਾਂ ਦੇ ਉੱਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕਰ ਦਿੱਤੇ ਗਏ ਆ। ਮਤਿਆਂ ਦੇ ਵਿੱਚ ਦੋ ਤਿੰਨ ਗੱਲਾਂ ਸਭ ਤੋਂ ਅਹਿਮ ਆ। ਇੱਕ ਗੱਲ ਇਹ ਆ ਕਿ 10 ਦਿਨ ਦੇ ਵਿੱਚ ਵਿੱਚ ਜਾਂ 15 ਦਿਨ ਦੇ ਵਿੱਚ ਵਿੱਚ ਪ੍ਰਵਾਸੀ ਮਜ਼ਦੂਰ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਵਾ ਲੈਣ, ਕਲੀਅਰ ਕਰ ਲੈਣ, ਤਾਂ ਆਪਣਾ ਕੰਮ ਕਰਦੇ ਰਹਿਣ। ਦੂਜਾ ਮਤਾ ਇਹ ਆ ਕਿ ਇਹਨਾਂ ਲੋਕਾਂ ਨੂੰ ਪਿੰਡ ਦੇ ਵਿੱਚ ਕਿਤੇ ਵੀ ਪੱਕੇ ਤੌਰ ਦੇ ਉੱਤੇ ਘਰ ਬਣਾਉਣ ਦੀ ਇਜਾਜ਼ਤ ਨਹੀਂ ਹੋਊਗੀ, ਇਹਨਾਂ ਨੂੰ ਜ਼ਮੀਨ ਜਾਇਦਾਦ ਦੁਕਾਨ ਪੱਕੇ ਤੌਰ ਦੇ ਉੱਤੇ ਲੈਣ ਦੀ ਇਜਾਜ਼ਤ ਨਹੀਂ ਹੋਊਗੀ। ਤੇ ਤੀਜੀ ਗੱਲ ਇਹ ਆ, ਪਿੰਡ ਦੇ ਪਤੇ ਦੇ ਉੱਤੇ ਇਹ Aadhaar card, PAN card, ration card ਕੁਝ ਵੀ ਨਹੀਂ ਬਣਾ ਸਕਣਗੇ। ਇਹ ਕੰਮ ਕਰਨ ਆਏ ਆ, ਕੰਮ ਕਰਨ ਤੇ ਜਾਣ। ਇਹ ਕੰਮ ਕਰਨ ਆਏ, ਕੰਮ ਕਰਦੇ ਰਹੇ ਤੇ ਕੰਮ ਕਰਨ ਤੇ ਕਮਾਈ ਕਰਨ ਤੇ ਆਪਦਾ ਜਾਣ। ਸਾਡੀ ਲੋੜ ਇਹ ਆ ਕਿ ਅਸੀਂ ਇਹਨਾਂ ਤੋਂ ਕੰਮ ਕਰਵਾਉਣਾ, ਇਹਨਾਂ ਦੀ ਲੋੜ ਇਹ ਹੋਣੀ ਚਾਹੀਦੀ ਜੀ ਕਿ ਅਸੀਂ ਕਮਾਈ ਕੀਤੀ ਤੇ ਆਪਦਾ ਚਲੇ ਜਾਣਾ। ਇਹਨਾਂ ਨੂੰ ਪੱਕੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਵਸੇਬੇ ਦੀ ਇਜਾਜ਼ਤ ਨਹੀਂ ਹੈ। ਕਿਉਂ ਇਹ ਗੱਲਾਂ ਉੱਠੀਆਂ? ਅਸੀਂ ਕੱਲ੍ਹ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ। ਹਰਵੀਰ ਨਾਂ ਦੇ ਬੱਚੇ ਦਾ, 5 ਸਾਲ ਦਾ ਬੱਚਾ, ਜਿਹੜਾ ਕਿ ਹੁਸ਼ਿਆਰਪੁਰ ਦੇ ਨਿਊ ਦੀਪ ਨਗਰ ਦਾ ਰਹਿਣ ਵਾਲਾ, ਜਿਹਦਾ ਬਾਪ ਮਜ਼ਦੂਰ ਆ, ਜਿਨ੍ਹਾਂ ਦਾ ਪਰਿਵਾਰ ਬੇਹੱਦ ਸ਼ਰੀਫ ਆ, ਉਹਦੇ ਨਾਲ ਯੂਪੀ ਦੇ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਜੋ ਕੁਕਰਮ ਕੀਤਾ ਗਿਆ, ਜੋ ਉਹਨੂੰ ਮਾਰ ਦਿੱਤਾ ਗਿਆ, ਜਿਵੇਂ ਉਹਦੇ ਉੱਤੇ ਦਰਿੰਦਗੀ ਕੀਤੀ ਗਈ, ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਗੁੱਸੇ ਦੀ ਲਹਿਰ ਆ। ਅਸੀਂ ਇਸ ਲਹਿਰ ਨੂੰ ਗਲਤ ਨਹੀਂ ਕਹਿੰਦੇ, ਇਸ ਲਹਿਰ ਦਾ ਸਵਾਗਤ ਕਰਦੇ ਹਾਂ। ਕਿਉਂ ਸਵਾਗਤ ਕਰਦੇ ਹਾਂ? ਕਿਉਂਕਿ ਹਰਵੀਰ ਘਰ ਘਰ ਦੇ ਵਿੱਚ ਆ। ਉਹ ਮੁੰਡੇ ਦੇ ਰੂਪ ਦੇ ਵਿੱਚ ਵੀ ਹੋ ਸਕਦਾ, ਕੁੜੀ ਦੇ ਰੂਪ ਦੇ ਵਿੱਚ ਵੀ ਹੋ ਸਕਦਾ। ਜਵਾਨ ਧੀਆਂ ਭੈਣਾਂ ਘਰ ਘਰ ਦੇ ਵਿੱਚ ਆ। ਉਹ ਕਿਸੇ ਦੀ ਵੀ ਧੀ ਭੈਣ ਦੇ ਨਾਲ ਉਹ ਕੁਝ ਹੋ ਸਕਦਾ ਜਿਹੜਾ ਕੁਝ ਅੱਜ ਹਰਵੀਰ ਦੇ ਰੂਪ ਦੇ ਵਿੱਚ ਹੋਇਆ। ਇਹ ਵੀ ਪਤਾ ਲੱਗਾ ਜੀ ਕਿ ਲੰਘੇ ਕੱਲ੍ਹ ਉਹਦਾ ਰਿਮਾਂਡ ਖਤਮ ਹੋ ਗਿਆ ਇਸ ਪ੍ਰਵਾਸੀ ਮਜ਼ਦੂਰ ਦਾ, ਜਿਹਨੇ ਕਿ ਹਰਵੀਰ ਦੇ ਨਾਲ ਇਹ ਗਲਤ ਕੰਮ ਕੀਤਾ। ਉਹਦਾ ਰਿਮਾਂਡ ਖਤਮ ਹੋ ਗਿਆ, ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਕਾਨੂੰਨ ਨੇ ਆਪਣੀ ਕਾਰਵਾਈ ਕਰਨੀ ਆ। ਲੋਕਾਂ ਦੀ, ਜਥੇਬੰਦੀਆਂ ਦੀ ਇੱਛਾ ਮੰਗ ਇਹ ਆ ਕਿ ਇਹਦੇ ਖਿਲਾਫ ਜਲਦ ਤੋਂ ਜਲਦ ਪੁਲਿਸ ਆਪਣੀ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਕਰੇ, ਇਹਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਹੋਵੇ, ਇਹਨੂੰ ਮਿਸਾਲੀ ਸਜ਼ਾ ਮਿਲੇ, ਫਾਂਸੀ ਦਿੱਤੀ ਜਾਵੇ, ਇਹੋ ਜਿਹੀ ਫਾਂਸੀ, ਇਹੋ ਜਿਹੀ ਮੌਤ ਦੀ ਸਜ਼ਾ ਦਿੱਤੀ ਜਾਵੇ ਕਿ ਭਵਿੱਖ ਦੇ ਵਿੱਚ ਕੋਈ ਵੀ ਕਿਸੇ ਦੇ ਬੱਚੇ ਵੱਲ ਮਾੜੀ ਅੱਖ ਨਾ ਰੱਖੇ। ਇਹ ਲੋਕਾਂ ਦੇ ਜਜ਼ਬਾਤ ਆ, ਇਹ ਲੋਕਾਂ ਦੀ ਦਿਲੀ ਇੱਛਾ। ਤੇ ਲੋਕ ਇਹ ਕਿਉਂ ਕਹਿੰਦੇ ਆ? ਕਿਉਂਕਿ ਸਭ ਨੂੰ ਹਰਵੀਰ ਆਪਣਾ ਲੱਗਾ, ਸਭ ਨੂੰ ਉਹ ਆਪਣਾ ਬੱਚਾ ਲੱਗਾ। ਪਰ ਹੁਣ ਸਵਾਲ ਕਈ ਆ, ਕਿਉਂਕਿ ਜੇ 6 ਸਾਲ ਪਹਿਲਾਂ, 6 ਸਾਲ ਇਹ ਲਗਾਤਾਰ ਜੇਲ੍ਹ ਕੱਟ ਕੇ ਆਇਆ, 6 ਸਾਲ ਇਹੀ ਪ੍ਰਵਾਸੀ ਮਜ਼ਦੂਰ ਜਿਹਨੇ ਹਰਵੀਰ ਨਾਲ ਇਹ ਸਾਰਾ ਕੁਝ ਕੀਤਾ, ਇਹ ਯੂਪੀ ਦੇ ਵਿੱਚ ਜੇਲ੍ਹ ਕੱਟ ਕੇ ਆਇਆ, ਉੱਥੇ ਵੀ ਜਬਰ ਜਨਾਹ ਦੇ ਮਾਮਲੇ 'ਚ ਕੈਦ ਕੱਟ ਕੇ ਆਇਆ। ਜੇ ਕਿਤੇ ਇੱਥੇ ਜਦੋਂ ਉਹ ਆਇਆ ਤੇ ਇਹਦੀ ਪੁਲਿਸ ਵੈਰੀਫਿਕੇਸ਼ਨ ਹੋਈ ਹੁੰਦੀ, ਇਹਦੇ ਰਿਕਾਰਡ ਦਾ ਪਤਾ ਲੱਗ ਜਾਂਦਾ, ਤਾਂ ਕੀ ਪਤਾ ਇਹਨੂੰ ਪੰਜਾਬ ਦੇ ਵਿੱਚ ਆਪਾਂ ਕੰਮ ਦਿੰਦੇ ਹੀ ਨਾ। ਜੇ ਸਾਨੂੰ ਨਹੀਂ ਸੀ ਪਤਾ ਵੀ ਇਹਦਾ ਪਿਛੋਕੜ ਕੀ ਆ, ਉਹ ਤਾਂ ਹੁਣ ਵਾਲੇ ਕਾਂਡ ਤੋਂ ਬਾਅਦ ਪਤਾ ਲੱਗਾ। ਤੇ ਉਹ ਇਹ ਗੱਲ ਕਹਿ ਰਿਹਾ ਪੁਲਿਸ ਦੇ ਕੋਲੇ, ਕਹਿੰਦਾ ਜੀ ਮੈਂ ਨਸ਼ੇ ਦੇ ਵਿੱਚ ਸੀ, ਸ਼ਰਾਬ ਦੇ ਵਿੱਚ ਸੀ। ਕੀ ਕੋਈ ਸ਼ਰਾਬੀ ਬੰਦਾ ਇਵੇਂ ਕਿਸੇ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਆਹ ਕੁਝ ਕਰਦਾ? ਕਿੰਨਾ ਪੰਜਾਬ ਸ਼ਰਾਬ ਪੀਂਦਾ, ਕਿੰਨੇ ਗੈਰ ਪੰਜਾਬੀ ਸ਼ਰਾਬ ਪੀਂਦੇ ਆ। ਕੀ ਸ਼ਰਾਬ ਦੇ ਨਸ਼ੇ ਵਿੱਚ ਬੋਤਲ ਪੀ ਕੇ, ਪੌਣੀ ਬੋਤਲ ਪੀ ਕੇ, ਡੂਢ ਬੋਤਲ ਪੀ ਕੇ ਕਿਸੇ ਬੱਚੇ ਦੇ ਨਾਲ ਇਹ ਅਨੈਤਿਕ ਕੰਮ ਹੋ ਸਕਦਾ? ਬਦਫੈਲੀ ਹੋ ਸਕਦੀ ਆ? ਉਹਦੇ ਸਰੀਰ ਦੇ ਅੰਗਾਂ ਦੇ ਉੱਤੇ, ਨਾਜ਼ੁਕ ਅੰਗਾਂ ਦੇ ਉੱਤੇ ਸੱਟਾਂ ਮਾਰੀਆਂ ਜਾ ਸਕਦੀਆਂ, ਉਹਦਾ ਗਲ ਘੁੱਟ ਕੇ ਉਹਨੂੰ ਮਾਰਿਆ ਜਾ ਸਕਦਾ, ਉਹਦੇ ਸਿਰ ਦੇ ਵਿੱਚ ਕੋਈ ਇੱਟ ਮਾਰ ਸਕਦਾ? ਨਹੀਂ, ਇਵੇਂ ਕੋਈ ਵੀ ਨਹੀਂ ਕਰਦਾ, ਕਿਉਂਕਿ ਉਸ ਬੰਦੇ ਦੀ ਬਿਰਤੀ ਖੂੰਖਾਰ ਆ, ਉਸ ਬੰਦੇ ਦੀ ਅਪਰਾਧਿਕ ਬਿਰਤੀ ਆ। ਤੇ ਸਾਨੂੰ ਇਸ ਗੱਲ ਦੇ ਬਾਰੇ ਪਤਾ ਨਹੀਂ ਸੀ ਕਿ ਇਹ ਬੰਦਾ ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਰਹਿ ਰਿਹਾ, ਇਹਦੀ ਬਿਰਤੀ ਕੀ ਆ, ਇਹ ਕੌਣ ਆ, ਇਹ ਕਿੱਥੋਂ ਆ, ਇਹ ਕਿਵੇਂ ਆ, ਇਹਦਾ ਪਿਛੋਕੜ ਕੀ ਆ। ਇਸ ਕਰਕੇ ਅਸੀਂ ਇਹਦੇ ਵੱਲ ਗੌਰ ਕੀਤੀ ਨਹੀਂ। ਹੁਣ ਗੌਰ ਪੰਜਾਬੀਆਂ ਨੂੰ ਕਰਨੀ ਹੀ ਪੈਣੀ ਆ। ਜੇ ਪੰਜਾਬੀਆਂ ਨੇ ਹੁਣ ਵੀ ਗੌਰ ਨਾ ਕੀਤੀ ਤਾਂ ਕੋਈ ਨਾ ਕੋਈ ਹੋਰ ਹਰਵੀਰ ਸਾਹਮਣੇ ਆਇਆ ਲਓ। ਮੇਰੀ ਬੇਨਤੀ ਆ ਪੰਜਾਬੀਆਂ ਨੂੰ ਹੱਥ ਜੋੜ ਕੇ, ਹਰ ਗੱਲ ਦੇ ਉੱਤੇ ਆਪਾਂ ਨਾ ਕਈ ਵਾਰੀ ਕੋਈ ਹੋਰ ਜਾਲ ਪਾ ਲੈਂਦੇ ਆ, ਕਦੇ ਕੁਛ ਕਹਿੰਦੇ, ਕਦੇ ਕੁਛ ਕਹਿੰਦੇ। ਆਪਾਂ ਗੱਲ ਨੂੰ ਤਹਿਜ਼ੀਬ, ਤਰਕ ਤੇ ਤਰੀਕੇ ਨਾਲ ਸਮਝਿਆ ਕਰੀਏ ਕਿ ਜਿਹੜੀ ਲਹਿਰ ਬਣਨੀ ਚਾਹੀਦੀ ਸੀ ਉਹ ਬਣੀ ਨਹੀਂ। ਅਸੀਂ ਕਿਸੇ ਦੀ ਵੀ ਕਿਰਤ ਦੇ ਖਿਲਾਫ ਨਹੀਂ ਆ, ਅਸੀਂ ਵੀ ਕਿਤੇ ਕਿਰਤ ਕਰਨ ਜਾਂਦੇ ਆ, ਉਹ ਵੀ ਇੱਥੇ ਕਿਰਤ ਕਰਨ ਆਏ ਆ। ਪਰ ਜੇਕਰ ਅਸੀਂ ਕਿਸੇ ਦੇਸ਼ ਦੇ ਵਿੱਚ, ਅਸੀਂ ਕਿਸੇ ਸੂਬੇ ਦੇ ਵਿੱਚ ਜਾ ਕੇ ਕਿਸੇ 5 ਸਾਲ ਦੇ ਬੱਚੇ ਨਾਲ ਗਲਤ ਕੰਮ ਕਰੀਏ, ਫਾਂਸੀ ਸਾਨੂੰ ਵੀ ਮਿਲਣੀ ਚਾਹੀਦੀ ਆ। ਜੇਕਰ ਉਹ ਇੱਥੇ ਆ ਕੇ ਕੁਝ ਕਰਦੇ ਤੇ ਫਾਂਸੀ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਆ। ਫਾਂਸੀ ਦਾ ਸਭ ਤੋਂ ਵੱਡਾ ਅਰਥ ਇਹੀ ਆ ਕਿ ਮਿਸਾਲੀ ਸਜ਼ਾ, ਭਵਿੱਖ ਦੇ ਵਿੱਚ ਕੋਈ ਹੋਰ ਇਹੋ ਜਿਹੀ ਕਰਤੂਤ ਕਰਨੀ ਚਾਹਵੇ ਤਾਂ ਉਹਨੂੰ 100 ਵਾਰ ਸੋਚਣਾ ਪਵੇ ਕਿ ਯਾਰ ਇੱਕ ਵਾਰੀ ਇਉਂ ਹੋਇਆ ਸੀ 2025 ਦੇ ਵਿੱਚ, ਉਦੋਂ ਇਸ ਮਹੀਨੇ ਦੇ ਵਿੱਚ ਆਹ ਕੁਝ 5 ਸਾਲ ਦੇ ਬੱਚੇ ਨਾਲ ਕੀਤਾ ਗਿਆ ਸੀ। ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਪੰਜਾਬ ਦੇ ਵਿੱਚ ਫਿਲਹਾਲ ਲਹਿਰ ਬਣੀ ਪਈ ਆ, ਫਿਲਹਾਲ ਪੰਜਾਬ ਦੇ ਲੋਕ ਲਾਮਬੰਦ ਆ, ਫਿਲਹਾਲ ਪਿੰਡ-ਪਿੰਡ ਦੇ ਵਿੱਚ ਆਵਾਜ਼ ਉੱਠ ਰਹੀ ਆ। ਪਰ ਹੈਰਾਨੀ ਇਸ ਗੱਲ ਦੀ ਆ, ਕੋਈ ਸਿਆਸੀ ਆਗੂ ਜਿਹਨੂੰ ਅਸੀਂ ਵੱਡਾ ਸਿਆਸੀ ਆਗੂ ਕਹਿੰਦੇ ਆ, ਉਹ ਇੱਕ ਵਾਰ ਵੀ ਨਹੀਂ ਬੋਲਿਆ। ਨਾ ਆਮ ਆਦਮੀ ਪਾਰਟੀ ਦੇ ਕਿਸੇ ਵੱਡੇ ਆਗੂ ਨੇ ਗੱਲ ਕਹੀ ਜੀ ਕਿ ਪ੍ਰਵਾਸੀ ਮਜ਼ਦੂਰਾਂ ਦੀ ਇਹ ਗੱਲ ਬਿਲਕੁਲ ਗਲਤ ਆ, ਨਾ ਕਿਸੇ ਨੇ ਬੀਜੇਪੀ ਵਾਲੇ ਨੇ, ਨਾ ਕਾਂਗਰਸੀ ਨੇ, ਨਾ ਕਿਸੇ ਹੋਰ ਧਿਰ ਦੇ ਆਗੂ ਨੇ ਗੱਲ ਕਹੀ ਕਿ ਭਾਈ ਪ੍ਰਵਾਸੀ ਮਜ਼ਦੂਰਾਂ ਨੂੰ ਆਹ ਕਰਤੂਤਾਂ ਕਰਨ ਦੀ ਇਜਾਜ਼ਤ ਨਹੀਂ ਆ। ਉਹਨਾਂ ਨੂੰ 2027 ਵਾਲੀਆਂ ਵੋਟਾਂ ਦਿਸਦੀਆਂ। ਉਹ ਬਿਹਾਰ ਦੇ ਬੰਦਿਆਂ ਦੇ ਨਾਲ, ਯੂਪੀ ਦੇ ਬੰਦਿਆਂ ਨਾਲ, ਮੱਧ ਪ੍ਰਦੇਸ਼ ਦੇ ਬੰਦਿਆਂ ਨਾਲ, ਜਿਹੜੇ ਕਿ ਇੱਥੇ ਵੋਟਰ ਬਣ ਚੁੱਕੇ ਆ, ਆਏ ਸੀ ਮਜ਼ਦੂਰੀ ਕਰਨ, ਬਣਾ ਦਿੱਤੇ ਵੋਟਰ, ਉਹਨਾਂ ਦੇ ਨਾਲ ਵਿਗਾੜ ਕੇ ਨਹੀਂ ਰਾਜ਼ੀ। ਉਹਨਾਂ ਨੂੰ ਪਤਾ ਵੀ ਜੇ ਵਿਗੜ ਗਈ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਸਕਦੀਆਂ। ਉਹਨਾਂ ਨੂੰ ਪਤਾ ਵੀ ਪੰਜਾਬੀ ਤਾਂ ਫਿਰ ਵੀ ਸੋਚ ਵਿਚਾਰ ਕੇ, ਮਾੜਾ ਮੋਟਾ ਸੋਚ ਵਿਚਾਰ ਕੇ ਵੋਟ ਪਾਉਂਦੇ ਆ। ਇਹਨਾਂ ਦੇ ਉੱਤੇ ਇੱਕ ਵਾਰ ਪ੍ਰਵਾਸੀ ਮਜ਼ਦੂਰਾਂ ਤੇ ਅਹਿਸਾਨ ਕੀਤਾ ਹੋਇਆ, ਇਹ ਸੋਚਦੇ ਵਿਚਾਰਦੇ ਨਹੀਂ, ਫਿਰ ਕਤਾਰ ਬਣਾ ਕੇ ਇੱਕੋ ਥਾਂ ਤੇ ਵੋਟਾਂ ਪੈਂਦੀਆਂ। ਇਸ ਕਰਕੇ ਉਹ ਬੋਲੇ ਨਹੀਂ। ਕੀ ਪੰਜਾਬ ਦੇ ਬੱਚਿਆਂ ਦਾ ਸਨਮਾਨ, ਕੀ ਪੰਜਾਬ ਦੇ ਲੋਕਾਂ ਦੀ ਇੱਜ਼ਤ, ਕੀ ਪੰਜਾਬ ਦੇ ਲੋਕਾਂ ਦੀਆਂ ਜਾਨਾਂ ਦੀ ਕੀਮਤ ਘੱਟ ਆ ਤੇ ਵੋਟਾਂ ਦੀ ਕੀਮਤ ਵੱਧ ਆ? ਹੁਣ ਇੱਕ ਪਹਿਲੂ ਇਹ ਵੀ ਸੋਚਣਾ ਵਿਚਾਰਨਾ ਬਣਦਾ। ਅਗਲੀ ਗੱਲ ਇਹ ਹੈ ਜੀ ਕਿ ਇਸ ਮਾਮਲੇ ਦੇ ਵਿੱਚ ਹੁਣ ਅੰਮ੍ਰਿਤਪਾਲ ਮਹਿਰੋਂ ਦੀ ਵੀ ਐਂਟਰੀ ਹੋ ਗਈ ਆ। ਅੰਮ੍ਰਿਤਪਾਲ ਮਹਿਰੋਂ ਨੇ ਹਰਵੀਰ ਦੇ ਪਿਤਾ ਨੂੰ ਫੋਨ ਕੀਤਾ, ਵੀਡੀਓ ਕਾਲ ਕੀਤੀ। ਉਹਦੇ ਵਿੱਚ ਇਹ ਗੱਲ ਕਹੀ ਹੈ ਵੀ ਜੇਕਰ ਕਾਨੂੰਨ, ਜੇਕਰ ਪੁਲਿਸ ਆਪਣੇ ਤਰੀਕੇ ਨਾਲ ਸਹੀ ਕੰਮ ਕਰਦਾ, ਜੇਕਰ ਤੁਹਾਡੀ ਸੰਤੁਸ਼ਟੀ ਹੁੰਦੀ ਆ ਤੇ ਫਿਰ ਠੀਕ ਆ, ਨਹੀਂ ਤਾਂ ਫਿਰ ਆਪਣੇ ਕੋਲੇ ਕੋਈ ਹੋਰ ਰਾਹ ਵੀ ਹੈਗੇ ਆ, ਆਪਾਂ ਉਸ ਮੁਤਾਬਕ ਵੀ ਚੱਲਾਂਗੇ। ਉਹ ਦੋਸ਼ੀ ਕਿਹੜੀ ਜੇਲ੍ਹ ਦੇ ਵਿੱਚ ਜਾਂਦਾ, ਕਿੰਨੀ ਤਰੀਕ ਨੂੰ ਜਾਂਦਾ, ਤੁਸੀਂ ਸਾਨੂੰ ਇਹਦੇ ਬਾਬਤ ਜਾਣਕਾਰੀ ਦੇ ਦਿਓ। ਕਈ ਲੋਕਾਂ ਦੀ ਇਸ ਗੱਲ ਦੇ ਨਾਲ ਸਹਿਮਤੀ ਆ, ਕਈ ਲੋਕਾਂ ਦੀ ਅਸਹਿਮਤੀ ਆ। ਮਤਲਬ ਇਹ ਆ ਕਿ ਇਸ ਮਸਲੇ ਦੇ ਉੱਤੇ ਹਰ ਇੱਕ ਦਾ ਆਪੋ ਆਪਣਾ ਵਿਚਾਰ ਆ, ਪਰ ਵਿਚਾਰ ਇੱਥੇ ਜਾ ਕੇ ਫੁੱਲ ਸਟਾਪ ਦੇ ਰੂਪ ਦੇ ਵਿੱਚ ਮੁੱਕਦਾ ਕਿ ਭਾਈ ਪੰਜਾਬ ਦੇ ਬੱਚਿਆਂ ਦੀ ਸੁਰੱਖਿਆ ਹੋਣੀ ਚਾਹੀਦੀ ਆ, ਪੰਜਾਬ ਦੇ ਲੋਕਾਂ ਦੀ ਇੱਜ਼ਤ ਹੋਣੀ ਚਾਹੀਦੀ ਆ। ਜਿਹੜੇ ਪੰਜਾਬ ਦੇ ਵਿੱਚੋਂ ਆਪਾਂ ਖਾਂਦੇ ਆ, ਉਸ ਪੰਜਾਬ ਦੇ ਲੋਕਾਂ ਦਾ ਸਨਮਾਨ ਕਰਨਾ ਚਾਹੀਦਾ, ਉਸ ਮਿੱਟੀ ਦਾ, ਉਸ ਸੂਬੇ ਦਾ ਸਨਮਾਨ ਕਰਨਾ ਚਾਹੀਦਾ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੁਆਬੇ ਦੀ ਇੱਕ ਪਿੰਡ ਦੇ ਵਿੱਚ ਮਤਾ ਪਾਸ ਹੋਇਆ ਸੀਗਾ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ। ਉਦੋਂ ਇਹ ਪਤਾ ਲੱਗਾ ਸੀ ਜੀ ਕਿ ਪਿੰਡ ਦੀ ਹੀ ਇੱਕ ਕੁੜੀ ਦੇ ਨੂੰ ਕੱਢ ਕੇ ਤੇ ਉਹ ਪ੍ਰਵਾਸੀ ਮਜ਼ਦੂਰ ਲੈ ਗਿਆ ਸੀ ਤੇ ਬਾਅਦ ਦੇ ਵਿੱਚ ਪਿੰਡ ਦਾ ਇਕੱਠ ਹੋਇਆ ਸੀ ਤੇ ਇਹ ਗੱਲ ਕਹੀ ਗਈ ਸੀ ਕਿ ਜੇਕਰ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾਊ ਜਾਂ ਪ੍ਰਵਾਸੀ ਮਜ਼ਦੂਰ ਦੇ ਨਾਲ ਪਿੰਡ ਦੀ ਕੋਈ ਕੁੜੀ ਜਾਂ ਮੁੰਡਾ ਵਿਆਹ ਕਰਾਊ ਤੇ ਭਾਈ ਉਹਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੋਊਗੀ, ਉਹ ਪਿੰਡ ਦੇ ਵਿੱਚ ਵੜ ਨਹੀਂ ਸਕੂਗਾ, ਉਹਦੇ ਮਾਪਿਆਂ ਦੇ ਨਾਲ ਵੀ ਸਮਾਜਿਕ ਬਾਈਕਾਟ ਹੋਊਗਾ। ਉਦੋਂ ਆਹ ਵੀ ਖਬਰਾਂ ਆਈਆਂ ਸੀ। ਮਤਲਬ ਇਹ ਆ ਕਿ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਕੁਝ ਕੁ ਲੋਕਾਂ ਦੇ ਵੱਲੋਂ, ਕੁਝ ਹਿੱਸੇ ਦੇ ਵੱਲੋਂ ਪੰਜਾਬਣਾਂ ਦੇ ਨਾਲ, ਪੰਜਾਬੀਆਂ ਦੇ ਨਾਲ ਰਿਸ਼ਤੇ ਵੀ ਆਪਣੇ ਹਿਸਾਬ ਨਾਲ ਗੰਢੇ ਜਾ ਰਹੇ ਆ ਤੇ ਉਹਨਾਂ ਦੇ ਉੱਤੇ ਮਾੜੀ ਅੱਖ ਵੀ ਆਪਣੇ ਤਰੀਕੇ ਨਾਲ ਰੱਖੀ ਜਾ ਰਹੀ ਆ। ਇਹ ਗੱਲਾਂ ਆਪਾਂ ਕਹਿ ਦਿੰਦੇ ਵੀ ਫੇਰ ਕੀ ਹੋ ਗਿਆ। ਅਸਲ ਦੇ ਵਿੱਚ ਸਾਨੂੰ ਪੰਜਾਬ ਦੇ ਧਰਾਤਲ ਨੂੰ ਸਮਝਣ ਦੀ ਲੋੜ ਆ, ਪੰਜਾਬ ਦੀ ਇੱਜ਼ਤ, ਪੰਜਾਬ ਦੀ ਅਣਖ, ਪੰਜਾਬ ਦੀ ਆਬਰੂ ਨੂੰ ਸਮਝਣ ਦੀ ਲੋੜ ਆ। ਮੈਂ ਇਹ ਕੋਈ ਸੰਕੀਰਨ ਸੋਚ ਵਾਲਾ ਨਹੀਂ ਕਿ ਭਾਈ ਆਪਾਂ ਨੂੰ ਇਸ ਗੱਲ ਦੇ ਉੱਤੇ ਆ ਫਾਹਾ ਇਉਂ ਵੱਢਣਾ ਚਾਹੀਦਾ, ਪਰ ਗੱਲ ਇਹ ਦੇਖੋ ਜੀ ਕਿ ਪੰਜਾਬ ਦੇ ਵਿੱਚ ਅੱਜ ਹੋ ਕੀ ਕੀ ਰਿਹਾ, ਪੰਜਾਬ ਦੇ ਨੇਤਾ ਕੀ ਕੀ ਕਰਵਾ ਰਹੇ ਆ। ਜੇ ਅੱਜ ਇੱਕ ਬੱਚੇ ਦੇ ਕਤਲ ਤੋਂ ਬਾਅਦ, ਜੇ ਅੱਜ ਪੰਜਾਬ ਦੇ ਵਿੱਚ ਇੰਨਾ ਕੁਝ ਹੋਣ ਤੋਂ ਬਾਅਦ ਕੋਈ ਵੀ ਨੇਤਾ ਨਹੀਂ ਬੋਲਦਾ ਜਿਵੇਂ ਕਿ ਬੋਲਣਾ ਚਾਹੀਦਾ, ਜਿਵੇਂ ਕਿ ਸੰਘ ਪਾੜਦੇ ਹੁੰਦੇ, ਅੜਿੰਗਦੇ ਹੁੰਦੇ ਨਿੱਕੀ ਨਿੱਕੀ ਗੱਲ ਦੇ ਉੱਤੇ ਕਿ ਮੇਰੇ ਨਾਲ ਬਹਿਸ ਕਰ ਲਓ, ਮੈਂ ਐਂ ਕਰਨ ਨੂੰ ਤਿਆਰ ਆ, ਮੈਂ ਉਹ ਕਰਨ ਨੂੰ ਤਿਆਰ ਆ। ਜੇਕਰ ਅੱਜ ਇਸ ਵਿਸ਼ੇ ਦੇ ਉੱਤੇ ਨਹੀਂ ਕੋਈ ਬੋਲਦਾ ਤੇ ਇਹਦਾ ਕਾਰਨ ਇੱਕੋ ਹੀ ਆ ਕਿ ਭਾਈ ਉਹਨਾਂ ਨੂੰ ਵੋਟਾਂ ਪਿਆਰੀਆਂ, ਤੁਸੀਂ ਨਹੀਂ ਹੋ। ਤੁਹਾਡੇ ਹਰਵੀਰ ਦੇ ਨਾਲ ਕਿਸੇ ਨੂੰ ਕੋਈ ਪਿਆਰ ਨਹੀਂ। ਤੁਸੀਂ ਹੁਸ਼ਿਆਰਪੁਰ ਦੇ ਨਿਊ ਦੀਪਨਗਰ 'ਚ ਰਹਿੰਦੇ ਹੋਵੋ ਜਾਂ ਲੁਧਿਆਣੇ ਦੇ ਕਿਸੇ ਨਗਰ 'ਚ ਰਹਿੰਦੇ ਹੋ ਜਾਂ ਫਰੀਦਕੋਟ ਦੇ ਨਗਰ 'ਚ ਰਹਿੰਦੇ ਹੋ ਜਾਂ ਲੁਧਿਆਣੇ ਦੇ ਨਗਰ 'ਚ ਰਹਿੰਦੇ ਹੋਵੋ, ਜਲੰਧਰ ਦੇ ਨਗਰ 'ਚ ਰਹਿੰਦੇ ਹੋਵੋ, ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਤਅੱਲਕ ਨਹੀਂ ਆ। ਸੋ ਗੱਲ ਦੀ ਗੰਭੀਰਤਾ ਨੂੰ ਸਮਝਣ ਦੀ ਲੋੜ ਆ ਕਿ ਅਗਲਾ ਹਰਵੀਰ ਕੌਣ ਆ।
ਜਿਹੜੇ ਅੱਜ ਲਹਿਰ ਬਣੀ ਆ, ਜੋ ਜੋ ਕੁਝ ਅੱਜ ਚੱਲ ਰਿਹਾ, ਇਹ ਲਹਿਰ ਕਿੱਥੇ ਜੇ ਜਾ ਕੇ ਖੜਦੀ ਆ, ਇਸ ਲਹਿਰ ਦੇ ਵਿੱਚ ਕਿਹਦੀ ਕਿਹਦੀ ਐਂਟਰੀ ਹੁੰਦੀ ਆ। ਅੱਜ ਕੁਝ ਨਿਹੰਗ ਸਿੰਘ ਜਥੇਬੰਦੀਆਂ, ਕੁਝ ਸਮਾਜਿਕ ਜਥੇਬੰਦੀਆਂ, ਕੁਝ ਕੁ ਪੱਤਰਕਾਰ ਵੀ, ਕੁਝ ਕੁ ਜਿਹੜੇ ਕਲੱਬਾਂ ਵਾਲੇ ਵੀ, ਕੁਝ ਕੁ ਆਮ ਲੋਕ ਵੀ ਇਸ ਮਾਮਲੇ ਦੇ ਵਿੱਚ ਨਿੱਠ ਕੇ ਲੱਗੇ ਆ, ਸੜਕਾਂ ਦੇ ਉੱਤੇ ਆ, ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ। ਹਾਲਾਂਕਿ ਮੈਂ ਲੜਾਈ ਦੇ ਪੱਖ ਦੇ ਵਿੱਚ ਨਹੀਂ ਆ, ਜੇਕਰ ਕਿਸੇ ਬੰਦੇ ਦੇ ਵੱਲੋਂ ਆਹ ਕਰਤੂਤ ਕੀਤੀ ਗਈ ਆ, ਸਾਰੇ ਭਾਈਚਾਰੇ ਦੇ ਉੱਤੇ ਅਤਿਆਚਾਰ ਹੋਵੇ, ਇਵੇਂ ਨਹੀਂ। ਹਾਂ, ਵੈਰੀਫਿਕੇਸ਼ਨ ਹੋਣੀ ਹੀ ਚਾਹੀਦੀ ਆ, ਪਿਛੋਕੜ ਪਤਾ ਲੱਗਣਾ ਹੀ ਚਾਹੀਦਾ, ਇਹ ਗੱਲ ਬੜੀ ਕਲੀਅਰ ਆ। ਤੇ ਇਹਨਾਂ ਦੇ ਵਿੱਚੋਂ ਪ੍ਰਵਾਸੀ ਮਜ਼ਦੂਰਾਂ ਦਾ ਕੋਈ ਆਗੂ, ਕੋਈ ਮੋਤਬਰ ਨਹੀਂ ਬੋਲਿਆ ਹਾਲੇ ਤੱਕ, ਹਾਲੇ ਵੀ ਨਹੀਂ ਬੋਲਿਆ ਕਿ ਭਾਈ ਸਾਡੇ ਬੰਦੇ ਨੇ ਕਰਤੂਤ ਕੀਤੀ ਆ, ਉਹਦੇ ਛਿੱਤਰ ਫਿਰਨੇ ਚਾਹੀਦੇ ਆ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹ ਭਾਈ ਆਪਦੇ ਭਾਈਚਾਰੇ ਦੇ ਪੱਖ ਦੇ ਵਿੱਚ ਖੜੇ ਆ। ਅਸੀਂ ਪੰਜਾਬੀ ਭਾਈਚਾਰੇ ਦੇ ਪੱਖ ਦੇ ਵਿੱਚ ਨਹੀਂ ਖੜਦੇ, ਆਪਦੇ ਭਾਈਚਾਰੇ ਦੀਆਂ ਲੱਤਾਂ ਵੱਢਣ ਦੇ ਵਿੱਚ ਅਸੀਂ ਮਾਹਰ ਆ, ਤੇ ਉਹ ਆਪਦੇ ਭਾਈਚਾਰੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਆ ਸਾਇਲੈਂਟ ਤਰੀਕੇ ਦੇ ਨਾਲ। ਉਹ ਬੋਲੇ ਹੀ ਨਹੀਂ, ਨਾ ਮਾੜਾ ਨਾ ਚੰਗਾ, ਉਹਨਾਂ ਦੀ ਨਜ਼ਰ ਦੇ ਵਿੱਚ ਕੁਝ ਹੋਇਆ ਹੀ ਨਹੀਂ। ਉਹ ਇਸ ਗੱਲ ਦਾ ਵਿਰੋਧ ਕਰ ਰਹੇ ਕਿ ਭਾਈ ਅਸੀਂ ਤਾਂ ਇੱਥੇ ਬੈਠਾਂਗੇ, ਅਸੀਂ ਇੱਥੇ ਰਹਾਂਗੇ, ਤੁਸੀਂ ਸਾਨੂੰ ਕਿਵੇਂ ਕੱਢ ਸਕਦੇ ਆ। ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਮੇਰੀ ਫਿਰ ਪੰਜਾਬੀਆਂ ਨੂੰ ਬੇਨਤੀ ਆ, ਤੁਸੀਂ ਆਪਦਾ ਮਕਾਨ ਕਿਰਾਏ ਦੇ ਉੱਤੇ ਦੇਣ ਲੱਗੇ 5, 7, 10, 15 ਹਜ਼ਾਰ ਵੇਹਨੇ ਆ, ਤੁਸੀਂ ਇਹ ਨਹੀਂ ਵੇਂਹਦੇ ਬੰਦਾ ਕੌਣ ਆ। ਤੁਸੀਂ ਇਹ ਗੱਲ ਕਹਿੰਦੇ ਜੀ ਕਿ ਮੁੰਡਾ ਕੁੜੀ ਕੌਣ ਆ, ਤੁਸੀਂ ਇਹ ਨਹੀਂ ਵੇਂਹਦੇ ਵੀ ਮੁੰਡੇ ਦਾ ਪਿਛੋਕੜ ਕੀ ਆ, ਕੁੜੀ ਦਾ ਪਿਛੋਕੜ ਕੀ ਆ। ਤੁਸੀਂ ਇਹ ਨਹੀਂ ਵੇਂਹਦੇ ਕਿ ਯੂਪੀ ਦੇ ਵਿੱਚੋਂ ਆਇਆ, ਬਿਹਾਰ ਦੇ ਵਿੱਚੋਂ ਆਇਆ, ਕਿਸੇ ਹੋਰ ਸੂਬੇ ਚੋਂ ਆਇਆ ਬੰਦਾ, ਉਹਦਾ ਪਿਛੋਕੜ ਕੀ ਆ। ਮਾੜਾ ਜਿਹਾ ਇਸ ਗੱਲ ਦੇ ਵੱਲ ਵੀ ਗੌਰ ਕਰੀਏ, ਸਮੇਂ ਦੀ ਜ਼ਰੂਰਤ ਇਹ ਆ। ਤੇ ਇੱਕ ਜਾਣਕਾਰੀ ਹੋਰ ਦੇ ਦਈਏ, ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹ ਦਾ ਪਾਣੀ ਘਟ ਗਿਆ, ਹੁਣ ਤਾਂ ਚਲੋ ਨਾ ਮਾਤਰ ਪਾਣੀ ਆ, ਕੁਝ ਕੁ ਥਾਵਾਂ ਦੇ ਉੱਤੇ ਹੈਗਾ, ਬਹੁਤੀਆਂ ਥਾਵਾਂ ਤੇ ਪਾਣੀ ਨਹੀਂ ਆ। ਪਰ ਜੇ ਸੇਵਾ ਦੀ ਭਾਵਨਾ, ਜਨੂਨ, ਊਰਜਾ ਅੱਜ ਤੋਂ 20 ਦਿਨ ਪਹਿਲਾਂ, 15 ਦਿਨ ਪਹਿਲਾਂ 100% ਸੀ, ਉਹ ਹੁਣ ਘਟਦਾ ਘਟਦਾ 30% ਰਹਿ ਗਿਆ, ਮੀਡੀਆ ਦੇ ਵਿੱਚ ਵੀ ਤੇ ਸੇਵਾ ਭਾਵਨਾ ਵਾਲੇ ਲੋਕਾਂ ਦੇ ਵਿੱਚ ਵੀ। ਤੇ ਇਹ 30 ਤੋਂ 10 ਦੇ ਉੱਤੇ ਆਉਣਾ, ਕਿਉਂਕਿ ਮੀਡੀਆ ਦੇ ਵਿੱਚ ਖਬਰ ਨਾ ਜਦੋਂ ਕੋਈ ਆਈ ਤੇ ਲੋਕਾਂ ਨੂੰ ਵੀ ਇਹ ਲੱਗਦਾ ਜੀ ਕਿ ਹੁਣ ਤਾਂ ਗੱਲ ਖਤਮ ਹੋ ਗਈ, ਜਦ ਕਿ ਅਸਲ ਅਰਥਾਂ ਦੇ ਵਿੱਚ ਸੇਵਾ ਦੀ ਲੋੜ ਹੋਣਾ ਜਾਂ ਅੱਜ ਤੋਂ ਹਫ਼ਤਾ ਬਾਅਦ ਹੋਣੀ ਆ, ਤੇ ਅਸਲ ਅਰਥਾਂ ਦੇ ਵਿੱਚ ਪਤਾ ਇਹ ਲੱਗਣਾ ਜੀ ਕਿ 10% ਉਹ ਲੋਕ ਜਿਹੜੇ ਬਾਕੀ ਬਚੇ ਹੋਣਗੇ, ਉਹ ਕਿਵੇਂ ਕਿਵੇਂ, ਕਦੋਂ ਕਦੋਂ ਤੇ ਕਿੱਥੇ ਕਿੱਥੇ ਸੇਵਾ ਕਰਦੇ ਆ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਬੇਸ਼ੱਕ ਸੂਬੇ ਦੀ ਸਰਕਾਰ ਇਹ ਗੱਲ ਕਹਿੰਦੀ ਆ, ਜਿਸ ਦਾ ਖੇਤ ਉਸ ਦੀ ਰੇਤ, ਪਰ ਕੀ ਕਿਸਾਨ ਨੂੰ, ਮਜ਼ਦੂਰ ਨੂੰ ਪਤਾ ਜੀ ਕਿ ਮੇਰੇ ਖੇਤ ਦੇ ਵਿੱਚ ਰੇਤ ਦਾ ਕੀ ਭਾਅ? ਕੀ ਉਹਨਾਂ ਨੂੰ ਪਤਾ ਜੀ ਕਿ ਅਸੀਂ ਰੇਤ ਫਲਾਣੀ ਥਾਂ ਦੇ ਉੱਤੇ ਵੇਚਣੀ ਆ? ਉਹਨਾਂ ਨੂੰ ਤਾਂ ਮਾਈਨਿੰਗ ਮਾਫੀਏ ਨੇ ਫਿਰ ਉੱਥੇ ਆਉਣਾ ਖੇਤਾਂ ਦੇ ਵਿੱਚ, ਇਹ ਗੱਲ ਕਹਿਣੀ ਹੈ ਜੀ ਕਿ ਤੁਹਾਡੀ ਤਾਂ ਰੇਤ ਦੇ ਵਿੱਚ ਮਿੱਟੀ ਬਹੁਤ ਆ, ਇਹ ਤਾਂ ਇਕੱਲੀ ਭਰਤ ਪਾਉਣ ਦੇ ਕੰਮ ਆ। ਸਰਕਾਰ ਨੂੰ ਇਹ ਵੀ ਚਾਹੀਦਾ ਜੀ ਕਿ ਇਸ ਗੱਲ ਦਾ ਐਲਾਨ ਕਰੇ ਜੀ ਕਿ ਰੇਤ ਦੀ ਟਰਾਲੀ ਦਾ ਭਾਅ ਆਹਾ, ਕਿਸਾਨ ਦੇ ਕੋਲੋਂ ਇਸ ਭਾਅ ਤੇ ਖਰੀਦੀ ਜਾਊਗੀ, ਭਾਵੇਂ ਕੋਈ ਠੇਕੇਦਾਰ ਖਰੀਦੇ ਤੇ ਭਾਵੇਂ ਕੋਈ ਨਿੱਜੀ ਤੌਰ ਦੇ ਉੱਤੇ ਖਰੀਦੇ ਘਰ ਬਣਾਉਣ ਵਾਲਾ।
ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਕਿਸਾਨ ਇੱਕ ਵਾਰ ਫੇਰ ਨਾ ਲੁੱਟੇ ਜਾਣ, ਮਜ਼ਦੂਰ ਇੱਕ ਵਾਰ ਫੇਰ ਨਾ ਲੁੱਟੇ ਜਾਣ, ਤੇ ਲੋੜ ਇਸ ਵਕਤ ਸੇਵਾ ਦੀ ਆ। ਲੋੜ ਇਸ ਵੇਲੇ ਕੱਲੀਆਂ ਛਾਲਾਂ ਦੀ ਨਹੀਂ, ਕੱਲੀ ਸੇਵਾ ਦੀ ਆ। ਉਹ ਸੇਵਾ ਭਾਵੇਂ ਸਮਾਜ ਸੇਵੀ ਜਥੇਬੰਦੀਆਂ ਕਰਨ, ਭਾਵੇਂ ਕਲਾਕਾਰ ਕਰਨ, ਭਾਵੇਂ ਲੀਡਰ ਕਰਨ, ਭਾਵੇਂ ਕਲੱਬਾਂ ਕਰਨ, ਭਾਵੇਂ ਆਮ ਲੋਕ ਕਰਨ, ਭਾਵੇਂ NRI ਭੈਣਾਂ ਵੀਰ ਕਰਨ, ਜੋ ਕੁਝ ਕੀਤਾ ਉਹਨੂੰ ਸਲਾਮ ਕਰਦੇ ਆ। ਪਰ ਇਹ ਸੇਵਾ ਘਟਦੀ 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 ਇੱਥੇ ਤੱਕ ਨਾ ਆ ਜੇ ਕਿ ਕਈਆਂ ਦੇ ਘਰ ਬਣਨ ਵਾਲੇ ਰਹਿ ਜਾਣ, ਕਈਆਂ ਦੇ ਕਿੱਲੇ ਹੀ ਰਹਿ ਜਾਣ ਤੇ ਉਹਨਾਂ ਦੇ ਕੋਲੇ ਪਸ਼ੂ ਕੋਈ ਨਾ ਆਵੇ, ਕਈਆਂ ਦੇ ਮਰੇ ਹੋਏ ਲੋਕਾਂ ਦੀ ਆਪਾਂ ਸਾਰ ਨਾ ਲਈਏ, ਉੱਥੇ ਬਿਮਾਰੀ ਫੈਲ ਜੇ ਤਾਂ ਆਪਾਂ ਕੁਝ ਕਰੀਏ ਨਾ। ਇਸ ਵੇਲੇ ਸੇਵਾ ਦੀ ਲੋੜ ਹੈ ਤੇ ਇਹ ਸੇਵਾ ਕਈ ਮਹੀਨੇ ਲਗਾਤਾਰ ਅੱਗੇ ਚੱਲਣੀ ਆ। ਤੇ ਜਿਹੜੇ ਲੋਕ ਸੇਵਾ ਕਰਦੇ ਉਹਦੇ ਵਿੱਚ ਨਗੋਚ ਨਾ ਕੱਢੀਏ, ਉਹਨਾਂ ਦਾ ਧੰਨਵਾਦ ਕਰੀਏ। ਬਾਈ ਜੀ, ਤੁਸੀਂ ਜੋ ਕਰ ਰਹੇ ਤੁਹਾਡਾ ਬਹੁਤ ਬਹੁਤ thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਨਹੀਂ ਇਹ ਕੁਝ ਕਰ ਸਕਦੇ, ਤੁਸੀਂ ਕੀਤਾ, ਤੁਸੀਂ ਸੱਚੀ ਮੁੱਚੀ ਬਹੁਤ ਕਮਾਲ ਦੇ ਬੰਦੇ ਹੋ।